ਫਿਰ ਟਾਈਮ ਸਹੀ ਰਹਿੰਦਾ, ਟਾਈਮ ਸਹੀ ਰਹਿ- ਸਹੀ ਰਹਿੰਦਾ।
ਹਾਂ।
ਸਵਾਲ ਕਿੰਨਾ ਪਾਣੀ ਖੜਾ, ਮੈਂ ਵੀਡੀਓ ਬਣਾ ਕੇ ਲੈ ਕੇ ਜਾਊਂ ਉੱਥੇ
ਅੱਛਾ ਜੀ।
ਦਿਖਾਊਂਗਾ।
ਅੱਛਾ, ਚਲੋ ਠੀਕ ਹੈ, ਠੀਕ ਹੈ। ਮੂਨਕ ਵੀ ਜੀ ਬਹੁਤ ਉਹ ਨਾ ਬਹੁਤ ਬੁਰਾ ਹਾਲ ਆ ਜੀ ਮੂਨਕ, ਬਹੁਤ ਪਾਣੀ ਆ ਜੀ,
ਬਹੁਤ ਪਾਣੀ ਆ ਰਿਹਾ
ਬਹੁਤ ਆ।
ਬਹੁਤ ਜ਼ਿਆਦਾ ਪਾਣੀ ਆ ਜੀ।
ਹੁਣ ਕੋ।
ਹਾਂ ਜੀ, ਆਹ ਤੇ ਹੁਣ ਆਪਾਂ ਹਾਂ ਸਾਨੂੰ ਫੋਨ ਕਰਿਆ ਸੀ।
ਸਾਡਾ ਤਾਂ ਇਲਾਕਾ ਹੀ ਉਹੀ ਹੈ।
ਮੁਲਕ ਵਿੱਚ ਦੀ ਜਾਓਗੇ
ਨਾ ਮੀਂਹ ਪੈ ਰਿਹਾ ਜਾਂ ਊਂ ਪਾਣੀ ਆ ਰਿਹਾ?
ਪਾਣੀ ਆ ਜੀ ਉੱਥੇ ਤਾਂ ਊਂ ਰੋਡ,
ਪਾਣੀ ਆ ਗਿਆ।
ਪਾਣੀ ਆ ਗਿਆ ਨਾ ਹੁਣ।
ਹਾਂ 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 ਜੀ, ਰੋਡਾਂ ਤੇ ਮੀਂਹ ਦਾ ਨਹੀਂ ਹੈਗਾ ਜੀ।
ਤਾਂ ਹੀ ਜਾਂਦਾ ਨਾ ਉੱਪਰਲਾ ਪਾਣੀ, ਤਾਂ ਹੀ ਤਾਂ ਮੈਂ ਕਹਿੰਦਾ ਵੀ
ਅੰਕਲ ਜੀ? ਤੁਸੀਂ ਮੁਲਕ ਵਿੱਚ ਦੀ ਜਾਓਗੇ ਹੁਣ?
ਨਾ।
ਨਹੀਂ, ਆਪਾਂ ਨੀ ਪੁੱਤ, ਅਮ, ਆਪਾਂ ਤਾਂ ਪਿੰਡ ਜਾਂਦੇ ਹੁੰਦੇ ਜਦੋਂ ਉਦੋਂ।
ਅਵਤਾਰ ਦੀ ਡਿਊਟੀ ਖੁਦ ਨਹੀਂ ਹੈ ਹੁਣ, ਉਧਰ ਤਾਂ ਪਾਣੀ ਬਹੁਤ ਆ।
ਹਾਏ, ਗੁਗਨੀ ਦੀ ਮਾਂ ਦੀ ਡਿਊਟੀ ਲੱਗਦੀ ਹੁੰਦੀ ਸੀਗੀ, ਕਹਿੰਦੀ ਹੁੰਦੀ ਸੀ ਬੜਾ ਉਹ ਹੈ।
ਇਹਨੇ ਸਕੂਲ ਚ ਬਦਲੀ ਇਹ ਚ ਕਰਵਾ ਲਈ, ਕਹਿੰਦਾ
ਲੈ
ਇੱਥੇ ਤੇ ਉਹ ਸੀ ਨਾ ਇਕੱਲੇ ਤੇ ਲੋਡ ਜ਼ਿਆਦਾ, ਦੂਸਰੇ ਮਾਸਟਰ ਕਹਿੰਦਾ ਉਹ ਨਹੀਂ ਕਰਦੇ। ਸਾਰਾ ਸਕੂਲ ਦਾ ਕੰਮ ਖਰਚਾ ਸਾਰਾ ਤਨਖਾਹ ਲੋਕਾਂ ਨੂੰ ਦੇਣੀ ਹੈ, ਆਪਣੀ ਤਨਖਾਹ ਚੋਂ ਕੰਮ ਵਾਲਿਆਂ ਨੂੰ।
ਦੇਖ, ਨਹੀਂ ਬਸ ਕੰਮ ਹੁਣ ਜਿੰਨਾ ਕੋਈ ਜ਼ਰੂਰੀ ਆ, ਐਮਰਜੈਂਸੀ ਆ,
ਬੁਢਲਾਡਾ ਰਾਤੀ ਆ ਬੁਢਲਾਡਾ।
ਉਹੀ ਨਿਕਲਦਾ।
ਜਿਵੇਂ ਸਕੂਲ ਚ ਸਫਾਈ ਵਾਲੀ ਸਾਰੇ ਕੰਮ ਕਰਾਉਣੇ, ਕਹਿੰਦਾ ਮੈਂ ਤਨਖਾਹ ਆਪਣੇ ਆਪਣੇ ਪੱਲੇ ਪੈਸੇ ਦੇਣੇ ਪੈਂਦੇ ਨੇ ਮੈਨੂੰ।
ਬੇਸ਼ੱਕ ਐਤਵਾਰ, ਪਰ ਸੰਡੇ ਨੂੰ ਆਏ ਹੁੰਦਾ ਥੋੜਾ ਜਿਹਾ ਜ਼ਿਆਦਾ ਰ- ਹੋਰ ਦਿਨਾਂ ਨਾਲੋਂ ਜਿਹੜੇ ਸਰਵਿਸ ਵਾਲੇ ਉਹ ਨਹੀਂ ਹੁੰਦੇ, ਹੋਰ ਕੰਮਾਂ ਵਾਲੇ ਹੁੰਦੇ ਉਹ ਨਹੀਂ ਹੁੰਦੇਗੇ। ਜਿਹੜੇ ਹੁਣ ਆਪਾਂ ਛੁੱਟੀ ਆ, ਜਿਵੇਂ ਆਪਾਂ ਨੂੰ ਆਪਾਂ ਕਹਿੰਦੇ ਨੇ ਅੱਜ ਸਾਨੂੰ ਛੁੱਟੀ ਆ, ਚੱਲ ਐਤਵਾਰ ਦਾ ਲਾਹਾ ਹੁੰਦਾ ਹੈ, ਉਹ ਨੇ।
ਇੱਥੇ ਤਾਂ ਮੀਂਹ ਵੜਿਆ।
ਚੱਲ ਮੈਂ ਤਾਂ ਨਾ ਕਰਵਾ ਲਈ ਕੋਈ ਚੱਕਰ ਨਹੀਂ।
ਆਪਾਂ ਤਾਂ ਟਾਈਮ ਨਾਲ ਆਪਦੀ ਬਸ ਆਪਾਂ ਤਾਂ
ਕਿੰਨੀ ਗਲੀ ਚ ਮੀਂਹ ਆ।
ਸ਼ਗਨ ਦੇ ਕੇ ਮੁੜਿਆ ਕਰਾਂਗੇ।
ਇੱਥੇ ਥੋੜਾ ਰੋਡ ਠੀਕ ਹੋਇਆ, ਪਿੱਛੇ ਜਾ ਰਹੀ ਮੀਂਹ।
ਹਾਂ ਕਹਾਂਗੇ ਬਸ ਭਈ ਸਾਡੀ ਹੁਣ ਹਾਜ਼ਰੀ ਮਨਜ਼ੂਰ ਕਰ।
ਇਹ ਤਾਂ ਹਜੇ ਇੱਥੇ ਬੈਠੇ ਨੇ, ਚੱਕੀ ਬੈਠੇ ਆ।
ਇਹ ਤਾਂ ਫਿਰ ਰਾਤ ਦਾ ਤਾਂ ਇਹ ਤਾਂ ਆ ਨੇੜੇ ਬੈਠੇ, ਇਹਨਾਂ ਨੇ ਸ਼ਾਮ ਨੂੰ ਲੇਟ ਆਉਣਾ ਨਾਲੇ। ਉਹ ਤਾਂ ਬੈਠੇ ਆ ਉੱਥੇ, ਵਿਆਹ ਵਾਲੇ ਤਾਂ ਉੱਥੇ ਬੈਠੇ ਨੇ।
ਨੰਦਾ ਵਾਲੇ ਨੇ ਨਾ ਨੰਦ ਕਰਵਾ ਲਿਆ ਤੇ
ਹਾਂ,
ਫਿਰ ਉਹ ਨਹੀਂ ਕਰਕੇ ਜਾਂਦੇ ਹੁੰਦੇ, ਉਹ ਦੂਸਰੇ ਚੜਾਈ ਜੀ ਕਰਦੇ ਹੁੰਦੇ ਕਿ ਉਹ ਕਰਕੇ ਜਾਂਦੇ ਹੁੰਦੇ ਆ
ਜਿਹੜੀ
ਗੁਰਦੁਆਰੇ ਵਗੈਰਾ ਮੱਥਾ ਮੁੱਥਾ ਟਿਕਾ ਕੇ, ਜੇ ਕੋਈ ਆਏ ਸੀ ਉਹ ਸੂਰੇ ਜਾਂ
ਉਹ ਤਾਂ
ਇੱਥੋਂ ਘੰਟਾ
ਸੂਰੇ
ਉੱਥੇ ਉਹ ਤਾਂ ਉਹ
ਲੱਗੇਗਾ
ਕਰਕੇ
ਤਾਂ ਨਾ ਉਹ ਤਾਂ ਫਿਰ
ਦਸ ਪੰਦਰਾਂ ਮਿੰਟ।
ਉੱਥੇ ਜਾਣ ਨੂੰ।
ਜਦੋਂ ਤੁਰਨ ਤਰਾਈ ਵੇਲੇ ਉਹ ਫੇਰਾ ਪਾ ਕੇ ਆਉਣਗੇ ਪਹਿਲਾਂ।
ਫੇਰ ਜਾਊਗਾ।
ਤੇ ਹੋਰ ਗੁਰਦੁਆਰੇ ਜਾਂਦੇ ਨਹੀਂ ਹੁੰਦੇ ਕਿ ਮੱਥਾ ਟੇਕਣ?
ਵੀ ਤਿਆਰੀ ਚੱਲਣੀ
ਹੁਣ ਤਾਂ ਆਨੰਦ ਕਾਰਜ ਕਰਾਉਣ ਗਏ ਸੀਗੇ, ਫੇਰ ਜਦੋਂ ਰੋਟੀ ਉਹ ਤਾਂ ਉੱਥੇ ਹੀ ਲੈ ਜਾਂਦੇ ਹੁੰਦੇ ਨੇ ਸਾਰੇ ਹੀ।
ਲੈ ਕੇ ਆਉਣਾ ਉੱਥੇ ਕੱਪੜੇ ਸਾਰੇ।
ਉਹ ਜੇ ਸ਼ੇਰਵਾਨੀ ਪਾਈ ਹੋਣੀ ਉਹ ਕੱਢਦੇ ਹੋਣੇ, ਉਹ ਉਹ ਤਾਂ ਉਸ ਤੋਂ ਬਾਅਦ ਸ਼ੇਰਵਾਨੀ ਪਾਉ
ਮੈਂ ਉਹਨੂੰ ਦੱਸ ਦੇਣਾ ਫੋਨ ਕਰਕੇ ਵੀ ਅਸੀਂ ਤਾਂ ਜਾਂਦੇ ਹਾਂ, ਉੱਥੇ ਪਹੁੰਚ ਜਾਂਗੇ ਅਸੀਂ।
ਲੈ।